ਜੈ ਗਊ ਮਾਤਾ। ਮੈਂ ਸਮਾਈਲ ਮਿੱਤਲ ਤੇ ਮੇਰੇ ਨਾਲ ਮੇਰਾ ਵੱਡਾ ਭਰਾ ਕਬੀਰ ਰਹੇਜਾ। ਅ, ਮੈਂ ਤੇ ਮੇਰੇ ਸਾਥੀਆਂ ਨੇ ਇਸ ਵੱਧਦੀ ਹੋਈ ਧੁੰਦ ਨੂੰ ਮੱਦੇਨਜ਼ਰ ਰੱਖਦੇ ਹੋਏ ਸੰਕਲਪ ਲੈਤਾ ਕਿ ਕਿਸੇ ਵੀ ਬੇਜ਼ੁਬਾਨ ਕਰਕੇ ਕਿਸੇ ਇਨਸਾਨ ਨੂੰ ਨੁਕਸਾਨ ਨਾ ਹੋਵੇ ਤੇ ਕਿਸੇ ਵੀ ਇਨਸਾਨ ਕਰਕੇ ਕਿਸੇ ਬੇਜ਼ੁਬਾਨ ਨੂੰ ਨੁਕਸਾਨ ਨਾ ਹੋਵੇ। ਇਸ ਕਰਕੇ ਸਾਨੂੰ ਸ਼ਹਿਰ ਦੇ ਵਿੱਚ ਜਿੱਥੇ ਵੀ ਕੋਈ ਬੇਜ਼ੁਬਾਨ ਜਾਨਵਰ ਮਿਲੂਗਾ, ਅਸੀਂ ਉਸ ਦੇ ਇਹ ਰਿਫਲੈਕਟਿੰਗ ਕਾਲਰ ਪਾਵਾਂਗੇ, ਅ, ਤਾਂ ਜੋ ਰਾਤ ਨੂੰ ਇਸ ਧੁੰਦ ਦੇ ਵਿੱਚ ਤੇ ਇਸ ਵੱਧਦੀ ਆਵਾਜਾਈ ਦੇ ਵਿੱਚ ਅ, ਕੋਈ ਵੀ ਬੇਜ਼ੁਬਾਨ ਜਾਨਵਰ ਕਿਸੇ ਤਰ੍ਹਾਂ ਦੇ ਵੀ ਅ, ਨੁਕਸਾਨ ਦਾ ਕਾਰਨ ਨਾ ਬਣ ਸਕੇ, ਜਿਸ ਨਾਲ ਇਨਸਾਨ ਦੀ ਜਾਨ ਵੀ ਬਚ ਸਕੇ ਤੇ ਬੇਜ਼ੁਬਾਨ ਜਾਨਵਰ ਦੀ ਜਾਨ ਵੀ ਬਚ ਸਕੇ। ਅ, ਸੋ ਸਾਡੇ ਸਾਰਿਆਂ ਨੂੰ ਇਹੀ ਬੇਨਤੀ ਆ ਅ, ਕਿ ਤੁਹਾਨੂੰ ਜਿੱਥੇ ਵੀ ਅ, ਤੁਹਾਡੇ ਆਸ ਪੜੋਸ 'ਚ ਕੋਈ ਡੌਗ ਹੈਗਾ ਗਾ, ਅ, ਤੁਸੀਂ ਸਾਨੂੰ ਕੰਟੈਕਟ ਕਰੋ, ਅਸੀਂ ਉੱਥੇ ਆਵਾਂਗੇ। ਰੇਡੀਅਮ ਜੋ ਰਿਫਲੈਕਟਿੰਗ ਕਾਲਰ ਆ ਸਾਡੇ ਕੋਲ, ਅਸੀਂ ਇਹ ਪਾ ਕੇ ਜਾਵਾਂਗੇ ਤੇ ਨਾਲ ਹੀ ਅ,
ਜਿਹੜੀ ਵੈਕਸੀਨ ਹੈ, ਅਸੀਂ ਨਾਲ ਇੱਕ ਹੋਰ ਵੀ ਸੋਚਿਆ ਜੀ, ਜਿਹੜੀ ਕਿ ਹਲਕਾ ਵਾਲੇ ਟੀਕੇ ਹੁੰਦੇ ਨੇ ਵੀ ਕੋਈ ਕੁੱਤਾ ਹਲਕੇ ਨਾ, ਉਹਦੇ ਵੀ ਟੀਕੇ ਲਾ ਰਹੇ ਹਾਂ। ਜਿੱਥੇ ਤੁਹਾਨੂੰ ਲੱਗਦਾ ਹੈ ਵੀ ਕੋਈ ਕੁੱਤਾ ਤੁਹਾਡੇ ਆਸ-ਪਾਸ ਹੈਗਾ ਹੈ, ਜਾਂ ਕੋਈ ਕੁੱਤਾ ਘੁੰਮਦਾ ਦਿਖਦਾ ਹੈ, ਜਿੱਥੇ ਕੋਈ ਸੱਟ ਫੇਟ ਵੱਜੀ ਹੈ, ਲੱਗਦਾ ਵੀ ਕੁੱਤਾ ਹਲਕ ਸਕਦਾ ਹੈ, ਜਾਂ ਕੋਈ ਵੀ ਅਵਾਰਾ ਕੁੱਤਾ ਜਿਹਦੇ ਵੀ ਤੁਸੀਂ ਇੰਜੈਕਸ਼ਨ ਲਗਵਾਉਣਾ ਚਾਹੁੰਦੇ ਹੋ, ਵੈਕਸੀਨ ਕਰਾਉਣਾ ਚਾਹੁੰਦੇ ਹੋ, ਉਹ ਵੀ ਅਸੀਂ ਫ੍ਰੀ ਕਰ ਰਹੇ ਹਾਂ। ਕੋਈ ਮਤਲਬ ਕਿ ਉਹਦਾ ਕੋਈ ਉਹ ਨਹੀਂ। ਕੋਈ ਵੀ ਕੁੱਤਾ ਤੁਹਾਨੂੰ ਲੱਗੇ, ਕੋਈ ਬਿੱਲੀ ਜਾਂ ਤੁਹਾਨੂੰ ਕੋਈ ਜ਼ਖਮੀ ਦਿਖਦਾ ਹੈ, ਸਾਡੇ ਨੰਬਰਾਂ ਤੇ ਤੁਸੀਂ ਫੋਨ ਫੋਨ ਕਰ ਸਕਦੇ ਹੋ। ਅਸੀਂ ਉਸੇ ਟਾਈਮ ਆ ਕੇ ਉਹਨੂੰ ਵੈਕਸੀਨ ਤੇ ਪਟਾ ਇਹ ਪਾਵਾਂਗੇ, ਜਿਹਦੇ ਕਰਕੇ ਐਕਸੀਡੈਂਟ ਹੋਣ ਤੋਂ ਬਚਾਅ ਕੀਤਾ ਜਾ ਸਕੇ, ਨਾਲ ਵੈਕਸੀਨ ਦਿੱਤੀ ਜਾ ਸਕੇ। ਉਹਦੇ ਨਾਲ ਕੀ ਹੈ, ਕੁੱਤਾ ਕਿਸੇ ਨੂੰ ਕੱਟ ਲੈਂਦਾ ਤਾਂ ਉਹਨੂੰ ਨੁਕਸਾਨ ਨਹੀਂ ਹੋਊਗਾ। ਤਾਂ ਇਹੀ ਬੇਨਤੀ ਹੈ ਸ਼ਹਿਰ ਵਾਸੀਆਂ ਨੂੰ, ਜਿੱਥੇ ਤੁਹਾਨੂੰ ਸਾਡੀ ਜ਼ਰੂਰਤ ਹੋਵੇ ਤਾਂ ਸਾਨੂੰ ਨਾਲ ਦੀ ਨਾਲ ਫੋਨ ਕਰੋ। ਧੰਨਵਾਦ। ਗੱਲ ਜੋ ਇਹ ਰਿਫਲੈਕਟਰ ਨੇ ਪਟੇ ਤਿਆਰ ਕਰਕੇ ਸਾਨੂੰ ਦਿੱਤੇ ਗਏ ਨੇ, ਇਹ ਸਾਡੇ ਵੀਰ ਸੋਨੂ ਅਰੋੜਾ ਜੀ ਵੱਲੋਂ ਦਿੱਤੇ ਗਏ ਨੇ। ਉਹਨਾਂ ਨੇ ਕਿਹਾ ਵੀ ਜਿੰਨੇ ਵੀ ਪੈਣਗੇ ਉਹ ਸਾਡੇ ਨਾਲ ਨੇ। ਉਹਨਾਂ ਨੇ ਸਾਨੂੰ ਇੱਕ ਵਾਰੀ ਇਹ ਤਿਆਰ ਕਰਾ ਕੇ ਦੇਤੇ, ਜਿਵੇਂ ਜਿਵੇਂ ਹੋਰ ਲੋੜ ਪੈਂਦੀ ਰਹੂਗੀ ਅਸੀਂ ਉਹਨਾਂ ਤੋਂ ਤਿਆਰ ਕਰਾਉਂਦੇ ਰਵਾਂਗੇ। ਸੋਨੂ ਅਰੋੜਾ ਜੀ ਦਾ ਖਾਸ ਕਰਕੇ ਧੰਨਵਾਦ। ਤੇ ਨਾਲ ਜੋ ਕੋਈ ਗਲਵਜ਼ ਵਗੈਰਾ ਜਾਂ ਕੋਈ ਰੱਸੇ ਵਗੈਰਾ ਸਾਨੂੰ ਜ਼ਰੂਰਤ ਪੈਂਦੀ ਹੈ ਤਾਂ ਉਹ ਸਤੀਸ਼ ਜੀ ਵੱਲੋਂ, ਸਤੀਸ਼ ਗੋਇਲ ਜੀ ਵੱਲੋਂ ਸਾਨੂੰ ਦਿੱਤੇ ਗਏ ਨੇ ਵੀ ਜਦੋਂ ਵੀ ਜਿੰਨੀ ਜ਼ਰੂਰਤ ਹੋਗੀ ਉਹ ਕਹਿੰਦੇ ਸਾਡੇ ਤੋਂ ਲੈ ਜਾਇਆ ਕਰੋ। ਉਹਨਾਂ ਦਾ ਵੀ ਦਿਲੋਂ ਧੰਨਵਾਦ।
ਬਾਕੀ ਸਾਡੀ ਇਹੀ ਬੇਨਤੀ ਹੈ ਕਿ ਅਗਰ ਤੁਹਾਨੂੰ ਸ਼ਹਿਰ ਦੇ ਵਿੱਚ ਕਿਤੇ ਵੀ ਕੋਈ ਜ਼ਖਮੀ ਜਾਨਵਰ ਮਿਲਦਾਗਾ, ਕੋਈ ਜ਼ਖਮੀ ਡੌਗ ਮਿਲਦਾਗਾ, ਤਾਂ ਸਾਨੂੰ ਕੰਟੈਕਟ ਕਰੋ, ਅਸੀਂ ਆਵਾਂਗੇ, ਉਸ ਨੂੰ ਦੇਖ ਕੇ ਜਾਵਾਂਗੇ, ਜਿਸ ਅਕੋਰਡਿੰਗ ਜੋ ਵੀ ਸਾਡੇ ਤੋਂ ਉਸ ਦਾ ਬਣਦਾ ਇਲਾਜ ਹੋਇਆ ਉਹ ਕੀਤਾ ਜਾਊਗਾ।